ਕਿ ਮਹਾਤਮਾ ਅਕਸਰ ਜਦੋਂ ਗੱਲ ਕਰਦੇ ਕਿ ਭਾਈ ਸਾਹਿਬ, ਰੱਬ ਦੀ ਪ੍ਰਾਪਤੀ ਕਰ ਲਓ, ਤਾਂ ਆਵਾਜ਼ ਆਉਂਦੀ, ਮੇਰੀ ਜੋਬ ਹੈ, 8 ਘੰਟੇ ਦੀ ਮੇਰੀ ਨੀਂਦ ਹੈ, ਬਾਕੀ 8 ਘੰਟਿਆਂ ਦੇ ਵਿੱਚ ਇੰਨੇ ਕੰਮ ਕਰਨੇ, ਮੈਂ ਬੱਚਿਆਂ ਨੂੰ ਸਕੂਲ ਲੈ ਕੇ ਆਣਾ ਹੈ, ਛੱਡ ਕੇ ਆਣਾ ਹੈ, ਵਧੀਆ ਹੈ, ਤਾਂ 8 ਘੰਟੇ ਦੇ ਵਿੱਚ ਮੈਨੂੰ ਸਮਾਂ ਹੀ ਪਤਾ ਹੀ ਨਹੀਂ ਲੱਗਦਾ ਮੈਂ ਕਿਸ ਵੇਲੇ ਸਤਸੰਗ ਤੇ ਜਾਵਾਂ ਜਾਂ ਰੱਬ ਦੀ ਗੱਲ ਕਰਾਂ। ਤਾਂ ਫਿਰ ਕਿਹਾ ਕਿ ਭਾਈ ਸਾਹਿਬ, ਮੈਂ ਜਿੱਥੇ ਮੈਂ ਆਪਣਾ ਘਰ ਬਣਾਉਣਾ ਚਾਹੁੰਦਾ ਹਾਂ, ਮੈਨੂੰ ਕੋਈ ਘਰ ਦੱਸੋ। ਤਾਂ ਕਿਹਾ, ਭਾਈ ਸਾਹਿਬ, ਇੰਨੀ ਜ਼ਮੀਨ ਹੈ, ਜਿੱਥੇ ਮਰਜ਼ੀ ਪਲਾਟ ਲੈ ਕੇ ਤੁਸੀਂ ਘਰ ਬਣਾਓ। ਕਹਿੰਦੇ, ਭਾਈ ਸਾਹਿਬ, ਆਲਰੇਡੀ ਦੇਖੋ ਕਿੰਨੀ ਜ਼ਮੀਨ ਤੇ ਫਿਰ ਵੀ ਧਰਤੀ ਬਹੁਤ ਹੈ ਜਿੱਥੇ ਤੁਸੀਂ ਆਪਣਾ ਘਰ ਬਣਾ ਸਕਦੇ ਹੋ। ਤਾਂ ਸਤਸੰਗ ਮਹਾਤਮਾ ਕਹਿੰਦੇ ਕਿ ਇਹੀ ਗੱਲ ਤੋਂ ਮੈਂ ਬਿਆਨ ਕਰ ਰਿਹਾ ਹਾਂ ਕਿ ਜ਼ਰੂਰਤ ਨਾ ਸਮਝੋ ਤਾਂ ਵੱਖਰੀ ਗੱਲ ਹੈ, ਕਿਉਂਕਿ ਕਿਹੜਾ ਦਿਨ ਹੈ ਮੈਂ ਰੋਟੀ ਨਹੀਂ ਖਾਧੀ, ਕਿਹੜਾ ਦਿਨ ਹੈ ਮੈਂ ਪਾਣੀ ਨਹੀਂ ਪੀਤਾ, ਜਿੰਨੀਆਂ ਵੀ ਜ਼ਰੂਰਤਾਂ ਕਿਹੜੀਆਂ ਮੈਂ ਆਪਣੀਆਂ ਪੂਰੀਆਂ ਨਹੀਂ ਕੀਤੀਆਂ। ਤਾਂ ਸਾਧ ਸੰਗਤ, ਫਿਰ ਅੱਗੋਂ ਅਕਸਰ ਇੱਕ ਅਸੀਂ ਇੱਕ ਬੜੇ ਕਾਰੋਬਾਰ ਦੇ ਸਿਲਸਿਲੇ, ਅਸੀਂ ਦੁਨਿਆਵੀ ਕੰਮਾਂ ਦੇ ਵਿੱਚ ਕੰਮਕਾਰ ਕਰਦੇ ਹੋਏ ਇੰਨੇ ਅਸੀਂ ਗਲਤੀਆਂ ਪੀ ਕੇ ਆਇਆ ਹਾਂ, ਤੁਸੀਂ ਮੈਨੂੰ ਸਿੱਧਾ ਹੀ ਬ੍ਰਹਮ ਗਿਆਨ ਦਿੱਤਾ। ਉਹਨਾਂ ਨੇ ਇੱਕੋ ਗੱਲ ਕੀਤੀ, ਭਾਈ ਸਾਹਿਬ, ਸਾਹਮਣੇ ਕਰਿਆਨੇ ਦੀ ਦੁਕਾਨ ਹੈ, ਮੈਨੂੰ 1 ਕਿਲੋ ਚੀਨੀ। ਪੁੱਛਿਆ ਕਿ ਕੀ ਕੀਤਾ ਉੱਥੇ? ਤਾਂ ਕਿਹਾ ਕਿ ਮੈਂ ਚੀਨੀ ਮੰਗੀ, ਉਹਨਾਂ ਨੇ ਮੈਨੂੰ ਚੀਨੀ ਦੇ ਦਿੱਤੀ। ਕਹਿੰਦੇ ਉਹਨੇ ਕੋਈ
ਸੰਤ ਨਿਰੰਕਾਰੀ ਮਿਸ਼ਨ ਵਰਲਡ ਵਾਈਡ एक ऐसा मिशन है जो सारे सारे तरह के इंसानों को किसी भी काम में, किसी भी रोज़गार में, किसी भी तरह के गरीब, अमीर, पढ़ा लिखा, doctor, engineer, whatsoever the position of the society is there, वो यहाँ पर आके सबसे पहले ब्रह्म ज्ञान प्राप्त करता है, जो कि युगों युगों से सतगुरु ही देते आए हैं। ਜੋਤ ਓਹਾ ਜੁਗਤ ਓਹਾ ਸਾਹ ਕਾਇਆ ਫੇਰ ਪਲਟੀਏ। जैसे टीचर बदल जाता है, शागिर्द बदल जाता है, दो दूनी चार पहाड़ा नहीं बदलता। इसी तरह ब्रह्म त्रेता का, सतयुग का, द्वापर का, कलयुग का एक ही है। ਇੱਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ।
ऐसा ज्ञान सतगुरु की कृपा से मिलता है, तब हम सभी में सबे घट राम बोले, रामा बोले, राम बिना को बोले रे, ऐसी अवस्था को प्राप्त करके सब मखलूक सारी है कुनबा खुदा का।
ਕੋਟਕਪੂਰਾ ਸਮਾਗਮ ਹੋ ਰਿਹਾ ਜੀ, ਨਿਰੰਕਾਰੀ ਸਮਾਗਮ, ਇਹਦੇ ਬਾਰੇ ਵੀ ਕੁਝ।
हाँ जी, तो आज उसी संदर्भ में हमारे सतगुरु माता सुदीक्षा जी महाराज जो संत निरंकारी मिशन में सतगुरु के रूप में प्रकट हैं और उन्हीं के साथ आदरणीय राजपिता रमेश जी जो अभी मंच पर आसीन भी हैं, सारी संगत को पंजाब के अनेकों अनेकों शहरों से आए हैं, देश विदेश में जाते हैं और हर जगह ही ऐसा एक रूप बनता है। नमन करते हैं सतगुरु को इसलिए कि ब्रह्म ज्ञान की प्राप्ति हुई है और इस ज्ञान की प्राप्ति के बाद जीवन सरल हो जाता है, प्यार आता है, नम्रता आती है, सहनशीलता आती है, ठहराव आता है। ਸਬਰ ਸ਼ੁਕਰ ਦਾ ਚੋਲਾ ਹੋਵੇ ਤੇਰਾ ਇੱਕ ਸਹਾਰਾ ਰੇ, ਸਾਧੂ ਰਹਿ ਕੇ ਦੁਨੀਆ ਅੰਦਰ ਵਾਂਗ ਕਮਲ ਦੇ ਨਿਆਰਾ ਰੇ, ਤੇਰੇ ਅੰਦਰ ਖਾਵੇ ਪੀਵੇ ਤੇਰੇ ਅੰਦਰ ਡੇਰਾ ਰੇ। ऐसी अवस्था ब्रह्म ज्ञानी प्राप्त कर सकता है जो हमें सतगुरु प्रदान कर रहे हैं।
ये यहाँ पर पहला है कि इससे पहले भी यहाँ पर हुआ है कुछ?
यहाँ पर बहुत बार समागम हो चुका है। 2010 में भी यहाँ पे समागम हुआ। सौभाग्यवश उस वर्ष सतगुरु बाबा हरदेव सिंह जी महाराज वो यहाँ कोटकपूरा में समागम करते रहे। यहाँ के हमारे पुरातन संत वो भी समागम होते रहे। सतगुरु बाबा गुरबचन सिंह जी महाराज आते रहे हैं, सतगुरु बाबा अवतार सिंह जी महाराज आते रहे हैं। इसी तरह
गुरु माता जी का आज पहला है यहाँ पे।
हाँ, सतगुरु माता सुदीक्षा जी महाराज प्रथम बार इस रूप में पंजाब की यात्रा में जो कि शुरू हुई संगरूर से, फिर उसके बाद गिद्दड़बाहा, उसके बाद फिर फिरोजपुर, उसके बाद फिर फाजिलका। आज यहाँ पे प्रोग्राम हो रहा है, तो कल का प्रोग्राम नाभा में संपन्न होगा। तो ये जगह जगह सतगुरु माता जी पहुंचकर सारी मानवता को एक ही संदेश देते हैं।
ਮੈਂ ਨਰਿੰਦਰ ਸਿੰਘ ਗਿੱਲ, ਜ਼ੋਨਲ ਇੰਚਾਰਜ ਫਿਰੋਜ਼ਪੁਰ, ਕੋਟਕਪੂਰਾ ਜੋ ਬ੍ਰਾਂਚ ਹੈ, ਦਾਸ ਦੀ ਸੇਵਾ ਵਿੱਚ ਲੱਗੀ ਹੋਈ ਹੈ। ਤੋ ਅੱਜ ਦਾ ਜੋ ਸਮਾਗਮ ਚੱਲ ਰਿਹਾ ਹੈ, ਸੰਤ ਸਮਾਗਮ ਚੱਲ ਰਿਹਾ ਹੈ, ਕਲਿਆਣ ਯਾਤਰਾ ਚੱਲ ਰਹੀ ਹੈ। ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਐਂਡ ਰੈਵਰੈਂਡ ਰਾਜਪਿਤਾ ਜੀ, 3-4 ਦਿਨ ਤੋਂ ਯਾਤਰਾ ਚੱਲ ਰਹੀ ਹੈ। ਕੱਲ੍ਹ ਦਾ ਆਖਰੀ ਪੜਾਅ ਹੈ ਨਾਭਾ ਵਿਖੇ। ਔਰ ਅੱਜ ਅਸੀਂ ਦੇਖ ਰਹੇ ਹਾਂ, ਮਨ ਨੂੰ ਇਹੀ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਜਿਸ ਪ੍ਰਭੂ ਪਰਮਾਤਮਾ ਦੀ ਭਗਤੀ ਕਰਦੇ ਹੋ, ਉਸ ਨੂੰ ਪਹਿਲੇ ਜਾਣ ਲਓ। ਏਕ ਕੋ ਜਾਣੋ, ਏਕ ਕੋ ਮਾਨੋ ਔਰ ਏਕ ਹੋ ਜਾਓ। ਇਹੀ ਸੰਦੇਸ਼ ਨਿਰੰਕਾਰੀ ਮਿਸ਼ਨ ਦਾ ਦਿੱਤਾ ਜਾ ਰਿਹਾ ਹੈ। ਨਾਲ ਨਾਲ ਰੂਹਾਨੀਅਤ ਐਂਡ ਇਨਸਾਨੀਅਤ ਦੀ ਗੱਲ ਜਦੋਂ ਚੱਲਦੀ ਹੈ, ਤਾਂ ਜੋ ਰੂਹਾਨੀਅਤ ਹੈ, ਉਹਦਾ ਰਸਤਾ ਇਨਸਾਨੀਅਤ ਦੇ ਨਾਲ ਹੀ ਜੁੜਦਾ ਮਿਲਦਾ ਹੈ। ਜਦ ਤੱਕ ਜੀਵਨ ਅੰਦਰ ਰੂਹਾਨੀਅਤ ਨਹੀਂ ਆਉਂਦੀ, ਤਦ ਤੱਕ ਬੰਦਾ ਸੱਚਾ ਸੁੱਚਾ ਇਨਸਾਨ ਨਹੀਂ ਬਣ ਸਕਦਾ ਹੈਗਾ। ਰੂਹਾਨ ਇਸ ਨਿਰੰਕਾਰ ਨੂੰ ਕਿਹਾ ਗਿਆ, ਪਰਮਾਤਮਾ ਨੂੰ ਕਿਹਾ ਹੈ। ਜਦੋਂ ਇਹਦੇ ਨਾਲ ਜੁੜ ਜਾਵਾਂਗੇ ਤਾਂ ਅਹਿਸਾਸ ਬਣਿਆ ਰਹੇਗਾ। ਕੋਈ ਵੀ ਇਨਸਾਨ ਕਦੇ ਗਲਤ ਕੰਮ ਨਹੀਂ ਕਰੇਗਾ, ਗਲਤ ਸੋਚ ਨਹੀਂ ਆਏਗੀ, ਗਲਤ ਦ੍ਰਿਸ਼ਟੀ ਨਹੀਂ ਆਏਗੀ।
ਮਾਸਟਰ ਜੀ, ਅੱਜ ਦੇ ਇਸ ਸਮਾਗਮ ਦੇ ਸੰਬੰਧ ਵਿੱਚ?
ਅੱਜ ਦਾ ਜੋ ਸਮਾਗਮ ਹੈ, ਕੋਟਕਪੂਰਾ ਵਿਖੇ ਹੋ ਰਿਹਾ, ਦਾਣਾ ਮੰਡੀ ਕੋਟਕਪੂਰਾ ਵਿਖੇ। ਇੱਥੇ ਵੀ ਐਸੇ ਹੀ ਮੈਸੇਜ ਸਾਰਿਆਂ ਨੂੰ ਸਰਵਣ ਕੀਤੇ ਦਿੱਤੇ ਜਾ ਰਹੇ ਹਨ। ਇਨਸਾਨ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉੱਠ ਜਾਗ ਮੁਸਾਫਰ ਭੋਰ ਭਈ, ਅਬ ਰੈਣ ਕਹਾਂ ਜੋ ਸੋਵਤ ਹੈ। ਆਓ ਰੱਬ ਦੇ ਦਰਸ਼ਨ ਕਰ ਲਓ, ਸੰਦੇਸ਼ਾ ਹੈ ਇਨਸਾਨਾਂ ਨੂੰ, ਮੁਰਸ਼ਿਦ ਬੰਦੇ ਪਿਆ ਬੁਲਾਵੇ ਮੇਰੇ ਜਿਹੇ ਮਨ ਨੂੰ। ਐਸੇ ਐਸੇ ਪਵਿੱਤਰ ਸੰਦੇਸ਼ ਅੱਜ ਵੀ ਸਰਵਣ ਕੀਤੇ ਹਨ। ਔਰ ਇਹੀ ਨਿਰੰਕਾਰੀ ਮਿਸ਼ਨ ਦੀ ਫਿਲਾਸਫੀ, ਆਈਡੀਓਲੋਜੀ ਹੈ ਕਿ ਇਨਸਾਨ ਨੂੰ ਜਾਗਰੂਕ ਕਰਨਾ, ਕਿ ਇਨਸਾਨ ਭੁੱਲੀ ਬੈਠਾ ਕਿ ਅਸਲ 'ਚ ਮੈਂ ਜ਼ਿੰਦਗੀ 'ਚ ਆਇਆ ਕਿਉਂ ਹੈ, ਕਾਹਦੇ ਵਾਸਤੇ ਆਇਆ, ਪਰਪਸ ਕੀ ਹੈ। ਖਾਣਾ ਪੀਣਾ ਸੌਣਾ ਹੁੰਦਾ, ਜੀਵਨ ਦਾ ਆਧਾਰ ਨਹੀਂ। ਦਰਗਾਹ ਕਾਰਜੇ ਸਭ ਕੁਝ ਹੁੰਦੇ, ਚੇਤੇ ਨਿਰੰਕਾਰ ਨਹੀਂ। ਇਸ ਨਿਰੰਕਾਰ ਦੀ ਜੋ ਲਖਤਾ ਕਰਵਾਈ ਜਾ ਰਹੀ ਹੈ ਨਿਰੰਕਾਰੀ ਮਿਸ਼ਨ ਵੱਲੋਂ, ਹੁਣ ਵੀ ਅਨਾਉਂਸਮੈਂਟਾਂ ਵਿੱਚ ਸੁਣੀਆਂ ਤਾਂ ਬ੍ਰਹਮ ਗਿਆਨ ਕਕਸ਼ ਖੁੱਲ੍ਹਾ ਹੈ, ਜੋ ਕੋਈ ਜਗਿਆਸੂ ਦੇਖਣਾ ਚਾਹੇ ਜਾ ਕੇ ਦੇਖ ਸਕਦਾ ਹੈ।